ਤੇ ਬਹੁਤ ਅੱਛਾ ਲੱਗ ਰਿਹਾ ਹੈ, ਅੱਜ ਦਾ ਮਾਹੌਲ ਬੜਾ ਪਿਆਰਾ ਹੈ।
ਮਹਾਸ਼ਿਵਰਾਤਰੀ ਦਾ ਪਰਵ ਕੰਪਨੀ ਬਾਗ ਦੇ ਵਿੱਚ ਮਨਾ ਰਹੇ ਹਾਂ। ਸਾਡੀ ਮੁਹਿੰਮ ਦਾ ਇੱਕੋ ਨਾਅਰਾ ਵਾ ਕਿ ਜੇ ਸਾਡਾ ਦੇਸ਼ ਮਜ਼ਬੂਤ ਹੋਏਗਾ ਤੇ ਸਾਡਾ ਧਰਮ ਮਜ਼ਬੂਤ ਹੋਏਗਾ।
ਓ ਭੋਲੇ। ਸਰ, ਮੇਰਾ ਨਾਮ ਹੈਗਾ ਰਾਜੂ MD, I am the chief patron of Friendly Musical Group, Company Garden. ਔਰ ਸੰਜੇ ਮਹੇਸ਼ਵਰੀ ਜੀ, ਚੌਹਾਨ ਜੀ, ਮੈਂ ਔਰ ਆਪਣੇ ਗਰੁੱਪ ਰਾਜਪਾਲ ਮਨੀ ਜੀ, ਗੋਲਡੀ ਮੱਟੂ ਜੀ, ਅਸੀਂ ਰਲ ਮਿਲ ਕੇ ਅਸੀਂ ਇਹ ਪਰਬ ਮਨਾਉਂਦੇ ਹਾਂ, ਹਰ ਪਰਬ ਮਨਾਉਂਦੇ ਹਾਂ ਰਲ ਮਿਲ ਕੇ। ਅਸੀਂ ਇਹ ਭਾਈਚਾਰਾ ਦੇਣਾ ਚਾਹੁੰਦੇ ਹਾਂ ਕਿ ਸਾਰੇ ਪਰਬ ਰਲ ਮਿਲ ਕੇ ਇਕੱਠੇ ਮਨਾਓ, ਠੀਕ ਹੈ। ਸਾਡਾ ਇਹੋ ਮੈਸੇਜ ਹੈਗਾ। ਅਸੀਂ ਸਾਰਾ ਸਾਲ ਅਸੀਂ ਗੁਰੂ ਨਾਨਕ ਦੇਵ ਜੀ ਦੇ ਵੀ, ਹੋਲੀਆਂ ਵੀ, ਅੱਜ ਅਸੀਂ ਸ਼ਿਵਰਾਤਰੀ ਮਨਾ ਰਹੇ ਹਾਂ ਰਲ ਮਿਲ ਕੇ। ਇਹ ਭਾਈਚਾਰੇ ਦਾ ਪ੍ਰਤੀਕ ਹੈ।
ਕਿੰਨਾ ਕੁ ਜ਼ਰੂਰੀ ਹੈ ਜੀ?
ਹੈ ਜੀ?
ਕਿੰਨਾ ਕੁ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ, ਭਾਈਚਾਰਾ ਹੋਣਾ ਬਹੁਤ ਜ਼ਰੂਰੀ ਹੈ। United we rule. ਅਗਰ ਅਸੀਂ ਬਿਖਰ ਗਏ ਤੇ ਫਿਰ ਤੇ ਕੁਝ ਵੀ ਨਹੀਂ ਹੋਏਗਾ। ਤੇ ਅਸੀਂ ਮਿਲ ਜੁਲ ਕੇ ਕਰ ਰਹੇ ਹਾਂ ਕਿ ਸਾਰੇ ਜਣੇ, ਸਾਡਾ ਗਰੁੱਪ ਜਿਹੜਾ ਹੈਗਾ, ਨਾ ਧਾਰਮਿਕ ਹੈ ਪਾਰਟਿਕੂਲਰ, ਨਾ ਕਿ ਕਿਸੇ ਵੀ ਪੋਲੀਟੀਸ਼ੀਅਨ ਪਾਰਟੀ ਨਾਲ ਪਾਰਟਿਕੂਲਰ ਜੁੜਿਆ ਹੈ, ਠੀਕ ਹੈ। ਸਾਰੇ ਜਣੇ ਮਿਲ ਜੁਲ ਕੇ, ਸਾਰੇ ਪੋਲੀਟੀਸ਼ੀਅਨ ਆ ਰਹੇ ਹੈ ਇੱਥੇ। ਦੇਖੋ, ਦੱਤੀ ਸਾਹਿਬ ਵੀ ਆ ਗਏ ਹੈ, ਦੱਤੀ ਸਾਹਿਬ ਵੀ ਆ ਗਏ ਹੈ, ਕਾਂਗਰਸ ਵੀ ਆ ਰਹੀ ਹੈ, ਬੀਜੇਪੀ ਵੀ ਆ ਰਹੇ ਹੈ, ਅਕਾਲੀ ਦਲ ਵੀ ਆ ਰਹੇ ਹੈ, ਸਾਰੇ ਜਣੇ ਆ ਰਹੇ ਹੈ, ਠੀਕ ਹੈ। ਆਮ ਪਾਰਟੀ ਵਾਲੇ ਵੀ ਆ ਰਹੇ ਹੈ। ਇਹ ਇੱਕ ਮੰਦਿਰ ਹੈ, ਸਰਸਵਤੀ ਮਾਂ ਦਾ ਮੰਦਿਰ ਹੈ।
ਸਰਸਵਤੀ ਮਾਂ ਦਾ ਮੰਦਿਰ।
ਉਹ ਅਸੀਂ ਸਾਰੇ ਰਲ ਮਿਲ ਕੇ ਮਨਾਉਂਦੇ ਪਏ। ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਰਲ ਮਿਲ ਕੇ ਗਾਓ ਮੰਗਲਾਚਾਰ ਜੀ ਵਧਾਈ ਹੋਵੇ, ਰਲ ਮਿਲ ਕੇ ਗਾਓ ਮੰਗਲਾਚਾਰ ਜੀ ਵਧਾਈ ਹੋਵੇ। ਧੰਨਵਾਦ।
ਸ਼ਿਵਰਾਤਰੀ ਤਾਂ ਬਹੁਤ ਦੂਰ ਹੈ ਸਰ, ਤੁਹਾਡੇ ਤੋਂ ਪਹਿਲਾਂ ਹੀ ਪ੍ਰੋਗਰਾਮ ਮਨਾਇਆ ਜਾ ਰਿਹਾ।
ਈ ਹੋਵੇ। ਹਾਂਜੀ, ਬੋਲੋ।
ਸ਼ਿਵਰਾਤਰੀ ਤਾਂ ਹਾਲੇ ਬਹੁਤ ਦੂਰ ਹੈ, ਤੁਹਾਡੇ ਤੋਂ ਪਹਿਲਾਂ ਹੀ ਪ੍ਰੋਗਰਾਮ।
ਸਰ, ਅਸੀਂ ਦੇਖੋ, ਸ਼ਿਵਰਾਤਰੀ ਕੀ 26 ਤਰੀਕ ਨੂੰ, ਅਸੀਂ 23 ਤਰੀਕ ਨੂੰ ਮਨਾ ਰਹੇ ਹਾਂ, ਕਿਉਂਕਿ ਸੰਡੇ ਹੀ ਮਨਾਉਂਦੇ ਹਾਂ ਅਸੀਂ ਇੱਥੇ, ਸੰਡੇ ਵਾਲੇ ਦਿਨ। ਸ਼ਿਵਰਾਤਰੀ ਤਾਂ ਪਹਿਲਾਂ ਹੀ ਸ਼ੁਰੂ ਹੋ ਗਈ ਹੈ। ਅਸੀਂ ਰੋਜ਼ ਦੇਖੋ, ਸ਼ਿਵਰਾਤਰੀ 23, 24, 25, 26 ਔਰ ਉਸ ਤੋਂ ਬਾਅਦ ਵੀ ਲੋਕਾਂ ਨੇ ਲੰਗਰ ਲਗਾਈ ਜਾਣੇ ਹੈ। ਭੋਲੇ ਸ਼ੰਕਰ, ਸਾਰਾ ਹੀ ਪਰਿਵਾਰ ਹੈ ਭੋਲੇ ਸ਼ੰਕਰ ਦਾ। ਇੱਕ ਦਿਨ ਸ਼ਿਵਰਾਤਰੀ ਨਹੀਂ ਹੁੰਦੀ, ਪਹਿਲੇ ਵੀ ਹੁੰਦੀ ਹੈ, ਬਾਅਦ ਚੋਂ ਵੀ ਹੁੰਦੀ ਹੈ। ਤਾਂ ਜੀ, ਧੰਨਵਾਦ।
ਜੀ ਸਰ, ਅੱਜ ਇਸ ਪ੍ਰੋਗਰਾਮ ਵਿੱਚ
ਅੱਜ ਹੀ ਕੰਪਨੀ ਬਾਗ ਦੇ ਵਿੱਚ ਸਾਡਾ ਫਰੈਂਡਲੀ ਮਿਊਜ਼ੀਕਲ ਗਰੁੱਪ ਜਿਹੜਾ ਹਰ ਸੰਡੇ ਨੂੰ ਇੱਥੇ ਰੌਣਕਾਂ ਲਗਾਉਂਦਾ ਹੈ ਔਰ ਅੱਛੇ ਅੱਛੇ ਗਾਣੇ ਗਾ ਕੇ ਲੋਕਾਂ ਦਾ ਮਨ ਬਹਿਲਾਉਂਦਾ। ਅੱਜ ਉਹਨਾਂ ਨੇ ਮਹਾ ਸ਼ਿਵਰਾਤਰੀ ਦਾ ਜੋ ਪਰਵ ਰੱਖਿਆ, ਉਹਦੇ ਵਿੱਚ ਮੈਨੂੰ ਵੀ ਸ਼ਾਮਲ ਹੋਣ ਦਾ ਮੌਕਾ ਮਿਲਿਆ। ਮੈਂ ਤਮਾਮ ਸਾਥੀਆਂ ਦਾ, ਰਾਜੂ ਜੀ ਦਾ, ਮਹੇਸ਼ਵਰੀ ਸਾਹਿਬ ਦਾ, ਆਪ ਸਭ ਜੀ ਦਾ, ਜਿੰਨੇ ਟੀਮ ਦੇ ਮੈਂਬਰ ਨੇ, ਬਹੁਤ ਬਹੁਤ ਧੰਨਵਾਦ ਕਰਦਾ ਔਰ ਮੁਬਾਰਕਬਾਦ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਪਰਵ ਦੀਆਂ। ਆਓ ਮਿਲ ਜੁਲ ਕੇ ਸਾਰੇ ਇਸ ਤਿਉਹਾਰ ਨੂੰ ਮਨਾਈਏ, ਖੁਸ਼ੀਆਂ ਮਨਾਈਏ। ਬਹੁਤ ਬਹੁਤ ਧੰਨਵਾਦ।
ਪਹੁੰਚੇ ਹੋ, ਕਿਵੇਂ ਲੱਗਾ ਭਾਈਚਾਰਾ ਇਕੱਠਾ ਹੋਇਆ?
ਭਾਈਚਾਰਾ, ਮੈਂ ਤਾਂ ਹਮੇਸ਼ਾ ਇੱਥੇ ਆਉਂਦਾ ਰਹਿੰਦਾ ਜੀ, ਸੈਰ ਤੇ ਵੀ ਮਿਲਦਾ ਇਹਨਾਂ ਨੂੰ, ਅਕਸਰ ਇਹਨਾਂ ਦੇ ਵਿੱਚ ਬੈਠਦਾ ਦੇਖੋ, ਸੰਗੀਤ ਇੱਕ ਐਸੀ ਚੀਜ਼ ਹੈ ਜਿਹੜਾ ਤੁਹਾਨੂੰ ਗਮਾਂ ਤੋਂ, ਦੁੱਖਾਂ ਤੋਂ ਇੱਕ ਸਮੇਂ ਲਈ ਕੱਢ ਲੈਂਦਾ, ਡਿਪਰੈਸ਼ਨ ਤੋਂ ਦੂਰ ਲੈ ਜਾਂਦਾ। ਔਰ ਸੈਰ ਤੇ ਮਿਊਜ਼ਿਕ ਜਿਹਨੇ ਅਪਣਾ ਲਿਆ, ਔਰ ਮੈਂ ਇਹ ਜ਼ਰੂਰ ਕਹਾਂਗਾ ਕਿ ਤੁਹਾਡਾ ਸਹਾਇਕ ਹੈ ਮਿਊਜ਼ਿਕ। ਆਓ, ਇਹਨਾਂ ਦੀ ਟੀਮ ਦੇ ਵਿੱਚ ਸ਼ਾਮਲ ਹੋਵੋ ਔਰ ਇੱਕ ਵਾਰੀ ਦੇਖੋ ਇਹਨਾਂ ਦੇ ਇਸ ਪ੍ਰੋਗਰਾਮ ਨੂੰ, ਤੁਸੀਂ ਵੀ ਖੁਸ਼ੀ ਮਹਿਸੂਸ ਕਰੋ।
ਸ਼ਿਵਰਾਤਰੀ ਤੇ ਕੀ ਕਹਿਣਾ ਚਾਹੋਗੇ ਸਾਰਿਆਂ ਨੂੰ, ਜਿਹੜੀ ਆਉਣ ਵਾਲੀ ਸ਼ਿਵਰਾਤਰੀ?
ਸ਼ਿਵਰਾਤਰੀ ਪ੍ਰਮਾਤਮਾ ਨੂੰ ਯਾਦ ਕਰਨ ਦਾ ਦਿਨ ਹੈ ਜੀ। ਅਸੀਂ ਸਿਰਫ ਸ਼ੰਕਰ ਭੋਲੇ ਦਾ ਜੋ ਦਿਨ ਮਨਾਉਂਦੇ ਆ, ਚਾਹੇ ਗੁਰਪੁਰਬ ਆ, ਚਾਹੇ ਸ਼ਿਵਰਾਤਰੀ ਆ, ਚਾਹੇ ਈਦ ਆ, ਚਾਹੇ ਕ੍ਰਿਸਮਸ ਆ, ਇਹ ਸਾਰੇ ਤਿਉਹਾਰ ਤਾਂ ਸਾਨੂੰ ਜੋੜਦੇ ਆ ਆਪਸ 'ਚ। ਮੈਂ ਅੱਜ ਆਇਆ ਨਾ ਮਹਾਸ਼ਿਵਰਾਤਰੀ 'ਚ, ਤੁਹਾਨੂੰ ਸਾਰਿਆਂ ਨੂੰ ਮਿਲਿਆ, ਆਪਸ 'ਚ ਪਿਆਰ ਕੀਤਾ ਆ। ਇਹ ਜੋੜਦਾ ਇੱਕ ਦੂਜੇ ਨੂੰ, ਕੜੀ ਹੈ। ਸਾਰੇ ਧਰਮ ਸਾਰੇ ਹੀ ਇੱਕੋ ਹੀ ਨੇ, ਪਰਮਾਤਮਾ ਜੋਤ ਜਿਹੜੀ ਇੱਕੋ ਹੀ ਹੈ, ਰਸਤੇ ਅਲੱਗ-ਅਲੱਗ ਹੋ ਸਕਦੇ ਨੇ। ਔਰ ਮੈਂ ਇਹੀ ਸੰਦੇਸ਼ ਦੇਵਾਂਗਾ ਕਿ ਆਪਸੀ ਭਾਈਚਾਰਾ ਹਮੇਸ਼ਾ ਹੀ ਕਾਇਮ ਰੱਖੋ ਔਰ ਪ੍ਰਭੂ ਦੇ ਚਰਨਾਂ 'ਚ ਜੁੜੇ ਰਹੋ ਜੀ। ਬਸ ਜੀ, thank you ਜੀ, thank you.
ਬੰਮ ਬੰਮ ਭੋਲੇ। ਮੈਂ ਮਿਊਜ਼ਿਕ ਲਵ ਗਰੁੱਪ ਦਾ ਐਡਮਿਨ ਆ ਸੰਜੇ ਮਹੇਸ਼ਵਰੀ, ਮੇਰੇ ਨਾਲ ਸ਼੍ਰੀ ਰਕੇਸ਼ ਚੌਹਾਨ ਜੀ ਨੇ ਤੇ ਅੱਜ ਫਰੈਂਡਲੀ ਮਿਊਜ਼ੀਕਲ ਗਰੁੱਪ ਦੇ ਚੀਫ ਪੈਟਰਨ ਸ਼੍ਰੀ ਰਾਜੂ ਜੀ, ਆਪਣੇ ਪ੍ਰੈਜ਼ੀਡੈਂਟ ਮੱਟੂ ਜੀ, ਚੇਅਰਮੈਨ ਮੈਮ ਆਸ਼ਾ ਦੀਦੀ ਤੇ ਪੁਰੀ ਜੀ ਸਾਡੇ ਐਂਕਰ ਤੇ ਪ੍ਰਿੰਦਾ ਜੀ, ਆ ਸਾਰੇ ਮਿਊਜ਼ੀਕਲ ਗਰੁੱਪਸ ਨੇ ਮਿਲ ਕੇ ਇੱਕ ਨਿਰਣੈ ਲਿੱਤਾ ਕਿ ਅਸੀਂ ਸ਼ਿਵਰਾਤਰੀ ਦਾ, ਮਹਾਸ਼ਿਵਰਾਤਰੀ ਦਾ ਜਿਹੜਾ ਪਰਵ ਹੈ, ਉਹ ਅਸੀਂ ਸਾਰੇ ਇਕੱਠੇ ਮਨਾਵਾਂਗੇ ਤੇ ਅਸੀਂ ਸਾਰੇ ਜਣੇ ਸ਼ਿਵ ਮਹਿਮਾ ਗਾਵਾਂਗੇ। ਤੇ ਬਹੁਤ ਅੱਛਾ ਲੱਗ ਰਿਹਾ ਹੈ, ਅੱਜ ਦਾ ਮਾਹੌਲ ਬੜਾ ਪਿਆਰਾ ਹੈ। ਅਸਲੀ ਸ਼ਿਵਰਾਤਰੀ 26 ਨੂੰ ਹੈ, ਪਰ ਸਾਡੀ ਕੋਸ਼ਿਸ਼ ਹੈ ਕਿ 23 ਤਰੀਕ ਤੋਂ ਅਸੀਂ ਪੂਰੇ ਦਾ ਪੂਰਾ ਅੰਮ੍ਰਿਤਸਰ ਦਾ ਮਾਹੌਲ ਹੈ ਜਿਹੜਾ ਸ਼ਿਵਮਈ ਕਰ ਦਈਏ। ਧੰਨਵਾਦ।
ਜੈਕਾਰਾ ਡਮਰੂ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
बम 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 बोलो शंकर भगवान की
ਭੋਲੇ। ਭੋਲੇ। ਜੈ।
ਸਭ ਤੋਂ ਪਹਿਲਾਂ ਤਾਂ ਸ਼ਿਵਰਾਤਰੀ ਦੀ ਹਰ ਇੱਕ ਨੂੰ ਬਹੁਤ-ਬਹੁਤ ਵਧਾਈ ਹੈ। ਔਰ ਜਿਹੜਾ ਇਹ ਪ੍ਰੋਗਰਾਮ ਮਿਊਜ਼ੀਕਲ ਗਰੁੱਪ ਔਰ ਸਿਰਫ ਮਿਊਜ਼ੀਕਲ ਗਰੁੱਪ ਜਿਹੜਾ ਤੁਮ ਇਹ ਕਰਵਾ ਰਹੇ ਨੇ ਔਰ ਸੰਡੇ ਦੇ ਸੰਡੇ ਵੀ ਇਹ ਪ੍ਰੋਗਰਾਮ ਕਰਦੇ ਹੋ। ਔਰ ਮੈਂ ਦੋ ਤਿੰਨ ਲਾਈਨਾਂ ਦੇ ਵਿੱਚ ਹੀ ਇਸ ਨੂੰ ਕਲੀਅਰ ਕਰਾਂਗਾ ਕਿ ਜੀਵਨ ਹੀ ਸ਼ਿਵ ਹੈ, ਜੀਵਨ ਹੀ ਸ਼ਿਵ ਹੈ, ਨਰ ਹੀ ਨਾਰਾਇਣ ਹੈ ਔਰ ਮਨ ਹੀ ਮਹਾਦੇਵ ਹੈ। ਬਸ ਇਹਨਾਂ ਤਿੰਨਾਂ ਦੇ ਵਿੱਚ ਹੀ ਸੰਸਾਰ ਹੈ ਤੇ ਸੰਸਾਰ ਦੇ ਵਿੱਚ ਹੀ ਅਸੀਂ ਹਾਂ। ਓਕੇ।
ਇਹ ਜੋ ਸ਼ਿਵਰਾਤਰੀ ਦਾ ਜੋ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਅਸੀਂ ਸਾਰੇ ਭਾਈਚਾਰੇ ਨਾਲ ਮਿਊਜ਼ਿਕ ਲਵ ਗਰੁੱਪ ਸਿਰਫ ਤੁਮ ਤੇ ਫਰੈਂਡਲੀ ਮਿਊਜ਼ਿਕ ਗਰੁੱਪ, ਅਸੀਂ ਜੋ ਪ੍ਰੋਗਰਾਮ ਕਰ ਰਹੇ ਹਾਂ ਸਾਰੇ ਮਿਲ ਜੁਲ ਕੇ, ਔਰ ਜਿਹੜਾ ਮਿਊਜ਼ਿਕ ਦਾ ਹੀ ਪ੍ਰੋਗਰਾਮ ਕਰ ਰਹੇ ਹਾਂ, ਇਹ ਸਭ ਨੂੰ ਡਿਪਰੈਸ਼ਨਾਂ ਤੋਂ ਦੂਰ ਕਰ ਰਹੇ ਹਾਂ। ਜਿਹੜਾ ਸਾਡੇ ਗਰੁੱਪ 'ਚ ਆਂਦਾ ਹੈ, ਉਹਨਾਂ ਨੂੰ ਅਸੀਂ ਖੁਸ਼ ਕਰਕੇ ਭੇਜਦੇ ਹਾਂ ਤੇ ਸਾਰੇ ਜਿਹੜੇ ਆਪਾਂ ਮਿਲ ਜੁਲ ਕੇ ਇਹ ਪ੍ਰੋਗਰਾਮ ਜਿਹੜਾ ਪਰਬ ਮਨਾ ਰਹੇ ਹਾਂ ਭੋਲੇ ਸ਼ੰਕਰ ਦੀ ਕਿਰਪਾ ਨਾਲ। ਬੰਮ ਬੰਮ ਬੋਲੇ ਬੋਲੇ। ਬੰਮ ਬੰਮ।
ਸਾਡੀ ਮੁਹਿੰਮ ਦਾ ਇੱਕੋ ਨਾਰਾ ਵਾ ਕਿ ਜੇ ਸਾਡਾ ਦੇਸ਼ ਮਜ਼ਬੂਤ ਹੋਏਗਾ ਤੇ ਸਾਡਾ ਧਰਮ ਮਜ਼ਬੂਤ ਹੋਏਗਾ।